ਮੇਰੀ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਆਸ਼ਿਕਾ ਜੈਨ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ। ਹੁਣ ਸਾਨੂੰ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਸਿਵਲ ਡਿਫੈਂਸ ਹੈੱਡਕੁਆਰਟਰ ਵੱਲੋਂ ਪ੍ਰਾਪਤ ਨਿਰਦੇਸ਼ਾਂ ਅਨੁਸਾਰ ਅਸੀਂ ਕੱਲ 31 ਮਈ 2025 ਨੂੰ ਇੱਕ ਹੋਰ ਮੌਕ ਡਰਿਲ ਐਕਸਰਸਾਈਜ਼ ਸਾਡੇ ਦੇਸ਼, ਸੂਬੇ ਔਰ ਸ਼ਹਿਰ ਦੀ ਸੁਰੱਖਿਆ ਲਈ, ਸਾਡੇ ਲੋਕਾਂ ਦੀ ਸੁਰੱਖਿਆ ਲਈ, ਸਿਵਲ ਡਿਫੈਂਸ ਦੀ ਤਿਆਰੀ ਨੂੰ ਹੋਰ ਮਜ਼ਬੂਤ ਕਰਨ ਲਈ ਇੱਕ ਹੋਰ ਮੌਕ ਡਰਿਲ ਕਰਾਉਣ ਜਾ ਰਹੇ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਇਸ ਮੈਸੇਜ ਰਾਹੀਂ, ਸਾਡੇ ਮੀਡੀਆ ਕਰਮੀਆਂ ਰਾਹੀਂ ਇਹ ਸੁਨੇਹਾ ਦੇਣਾ ਚਾਹ ਰਹੀ ਹਾਂ ਕਿ ਇੱਕ ਸਿਰਫ ਮੌਕ ਡਰਿਲ ਦੀ ਐਕਸਰਸਾਈਜ਼ ਹੈ। ਕੋਈ ਇਸ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਅਫਵਾਹਾਂ ਨਾ ਫੈਲਾਈਆਂ ਜਾਣ, ਨਾ ਸਮਝੀਆਂ ਜਾਣ। ਮੌਕ ਡਰਿਲ ਦਾ ਨਾਂ ਹੀ ਮੌਕ ਤਾਂ ਕਰਕੇ ਹੁੰਦਾ ਹੈ ਕਿ ਇੱਕ ਪ੍ਰੈਕਟਿਸ ਐਕਸਰਸਾਈਜ਼ ਹੈ, ਤਾਂ ਕਿ ਆਪਣੇ ਸਾਰੀ ਏਜੰਸੀਜ਼ ਜਿਵੇਂ ਕਿ civil defence, fire department, police ਵਿਭਾਗ, ਸਾਡੇ ਲੋਕ, ਵੋਲੰਟੀਅਰਸ, ਮੈਡੀਕਲ ਵਿਭਾਗ ਸਾਰੇ ਮੁਸਤੈਦ ਰਹਿਣ। ਤਾਂ ਜਿਵੇਂ ਤੁਸੀਂ ਜਾਣਦੇ ਹੋ, ਪਿਛਲੇ ਮਹੀਨੇ ਅਸੀਂ ਆਪਣੀ ਸਾਇਰਨਸ ਦੀ ਕੈਪੈਸਿਟੀ ਕਾਫੀ ਹੱਦ ਤੱਕ ਵਧਾ ਚੁੱਕੇ ਹਾਂ। ਹੁਣ ਅਸੀਂ ਪੂਰਾ ਸ਼ਹਿਰ, ਜਿਸ ਦੇ ਵਿੱਚ ਹੁਸ਼ਿਆਰਪੁਰ ਸ਼ਹਿਰ ਵੀ ਸ਼ਾਮਿਲ ਹੈ ਅਤੇ ਸਾਡੀ ਸਾਰੀਆਂ ਤਹਿਸੀਲਸ ਵੀ, ਜਿਵੇਂ ਕਿ ਗੜ੍ਹਸ਼ੰਕਰ, ਟਾਂਡਾ, ਦਸੂਹਾ, ਮੁਕੇਰੀਆਂ, ਤਲਵਾੜਾ, ਸਾਰੇ ਪਾਸੇ ਅਸੀਂ ਸਾਇਰਨਸ ਦੀ ਇੰਸਟਾਲੇਸ਼ਨ ਵੀ ਕਰਾ ਚੁੱਕੇ। ਸਾਇਰਨਸ ਮੌਜੂਦ ਨੇ, ਉਹ ਵੀ ਨਾਲ ਹੀ ਵੱਜਣਗੇ। ਮੈਂ ਸਾਰੇ ਪਿੰਡ ਨਿਵਾਸੀਆਂ ਨੂੰ ਵੀ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਆਪਦੇ ਆਪਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਹ ਸਾਇਰਨਸ ਨੂੰ ਵਜਾਇਆ ਜਾਵੇ ਔਰ ਉਸ ਤੋਂ ਬਾਅਦ ਠੀਕ 8 ਵਜੇ ਸ਼ਾਮ ਨੂੰ ਇਹ ਜਿਹੜਾ ਬਲੈਕਆਊਟ ਹੈ, ਉਹਨੂੰ ਪੂਰੀ ਤਰ੍ਹਾਂ ਨਾਲ ਸੁਨਿਸ਼ਚਿਤ ਕੀਤਾ ਜਾਵੇ। ਅਸੀਂ ਬਿਜਲੀ ਦੀ ਸਪਲਾਈ ਠੀਕ 15 ਮਿੰਟ ਲਈ 8 ਵਜੇ ਸ਼ਾਮ ਨੂੰ ਸ਼ੁਰੂ ਕਰਕੇ 8:15 ਤੱਕ ਅਸੀਂ ਬਿਜਲੀ ਦੀ ਸਪਲਾਈ ਬੰਦ ਕਰਾਂਗੇ।